ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੀ ਅੱਜ ਦੀ ਵੀਡੀਓ ਦੇ ਵਿੱਚ। ਮੈਂ ਆਸ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਬਜ਼ੁਰਗਾਂ ਨੇ ਦੱਸੀਆਂ ਹੋਈਆਂ ਧਿਆਨ ਰੱਖਣ ਯੋਗ ਬਹੁਤ ਹੀ ਜ਼ਰੂਰੀ ਗੱਲਾਂ ਜੋ ਤੁਹਾਨੂੰ ਸਾਰੀ ਉਮਰ ਜਵਾਨ ਰੱਖਣਗੀਆਂ। ਨੰਬਰ ਇੱਕ, ਮੂੰਹ ਨਾਲ ਸਾਹ ਨਹੀਂ ਲੈਣਾ ਚਾਹੀਦਾ, ਹਮੇਸ਼ਾ ਨੱਕ ਨਾਲ ਹੀ ਲੰਬਾ ਸਾਹ ਲੈਣਾ ਚਾਹੀਦਾ ਹੈ। ਨੰਬਰ ਦੋ, ਜਿਹੜੀਆਂ ਔਰਤਾਂ ਮੇਥੀ ਦਾਣੇ ਦਾ ਇਸਤੇਮਾਲ ਕਰਦੀਆਂ ਹਨ ਉਹ ਕਦੇ ਵੀ ਬੁੱਢੀਆਂ ਨਹੀਂ ਹੁੰਦੀਆਂ। ਨੰਬਰ ਤਿੰਨ, ਧਨੀਏ ਅਤੇ ਜੀਰੇ ਦੇ ਪਾਣੀ ਦਾ ਸੇਵਨ ਕਰਨ ਨਾਲ ਪੇਟ ਦੀ ਚਰਬੀ ਤੇਜ਼ੀ ਨਾਲ ਘਟਦੀ ਹੁੰਦੀ ਹੈ। ਇਸ ਦਾ ਸੇਵਨ ਸਵੇਰੇ ਖਾਲੀ ਪੇਟ ਕਰਨਾ ਚਾਹੀਦਾ ਹੈ, ਇਹ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨੰਬਰ ਚਾਰ, ਮੇਕਅਪ ਕਰਨ ਤੋਂ ਪਹਿਲਾਂ ਚਿਹਰੇ ਨੂੰ ਗੁਣਗੁਣੇ ਪਾਣੀ ਨਾਲ ਜ਼ਰੂਰ ਧੋ ਲਓ। ਇਸ ਤੋਂ ਬਾਅਦ ਆਇਲ ਫ੍ਰੀ ਮੋਇਸਚਰਾਈਜ਼ਰ ਨਾਲ ਮਸਾਜ ਕਰਨ ਤੋਂ ਬਾਅਦ ਹੀ ਮੇਕਅਪ ਕਰਨਾ ਸ਼ੁਰੂ ਕਰਨਾ ਚਾਹੀਦਾ ਹੈ। ਨੰਬਰ ਪੰਜ, ਸਰਦੀਆਂ ਦੇ ਮੌਸਮ ਵਿੱਚ ਠੰਡ ਤੋਂ ਬਚਣ ਲਈ ਗੁੜ ਅਤੇ ਕਾਲੇ ਤਿਲ ਦੇ ਲੱਡੂ ਖਾਣੇ ਚਾਹੀਦੇ ਹਨ। ਇਸ ਨੂੰ ਖਾਣ ਨਾਲ ਜ਼ੁਕਾਮ ਅਤੇ ਖੰਘ ਦਾ ਰੋਗ ਨਹੀਂ ਹੁੰਦਾ। ਨੰਬਰ ਛੇ, ਹੱਡੀਆਂ ਦੇ ਦਰਦ ਨੂੰ ਦੂਰ ਕਰਨ ਦੇ ਲਈ ਗੋਭੀ ਦੇ ਰਸ ਵਿੱਚ ਬਰਾਬਰ ਮਾਤਰਾ ਵਿੱਚ ਗਾਜਰ ਦਾ ਰਸ ਮਿਲਾ ਕੇ ਪੀਣ ਨਾਲ ਲਾਭ ਮਿਲਦਾ ਹੈ। ਨੰਬਰ ਸੱਤ, ਸਰਦੀਆਂ ਦੇ ਮੌਸਮ ਵਿੱਚ ਜੇਕਰ ਬੱਚਿਆਂ ਨੂੰ ਖਾਂਸੀ ਜ਼ਿਆਦਾ ਹੋ ਰਹੀ ਹੈ ਤਾਂ ਲੌਂਗ ਨੂੰ ਭੁੰਨ ਕੇ ਪੀਸ ਕੇ ਸ਼ਹਿਦ ਵਿੱਚ ਮਿਲਾ ਕੇ ਖਾਣ ਨਾਲ ਲਾਭ ਮਿਲਦਾ ਹੈ। ਨੰਬਰ ਅੱਠ, ਬਵਾਸੀਰ ਵਿੱਚ ਮੂੰਗਫਲੀ ਅਤੇ ਭੁੰਨੇ ਹੋਏ ਛੋਲਿਆਂ ਦਾ ਖਾਣਾ ਲਾਭਦਾਇਕ ਹੁੰਦਾ ਹੈ। ਨੰਬਰ ਨੌ, ਦੰਦਾਂ ਦਾ ਅਸਲੀ ਰੰਗ ਹਲਕਾ ਪੀਲਾ ਹੁੰਦਾ ਹੈ, ਇਸ ਲਈ ਜ਼ਿਆਦਾ ਸਫੈਦ ਕਰਨ ਦੇ ਚੱਕਰ ਵਿੱਚ ਆਪਣੇ ਦੰਦਾਂ ਨੂੰ ਖਰਾਬ ਨਾ ਕਰੋ। ਨੰਬਰ ਦਸ, ਸੇਧਾ ਨਮਕ, ਦੇਸੀ ਗਾਂ ਦਾ ਘਿਓ ਅਤੇ ਸਰ੍ਹੋਂ ਦੇ ਤੇਲ ਦਾ ਪ੍ਰਯੋਗ ਕਰਨਾ ਚਾਹੀਦਾ ਹੈ। ਰਿਫਾਈਂਡ ਤੇਲ ਦੀ ਵਰਤੋਂ ਸਾਨੂੰ ਘੱਟ ਤੋਂ ਘੱਟ ਕਰਨੀ ਚਾਹੀਦੀ ਹੈ। ਨੰਬਰ ਗਿਆਰਾਂ, ਦੁੱਧ ਦੇ ਨਾਲ ਨਮਕ ਅਤੇ ਖਟਿਆਈ ਵਾਲੀਆਂ ਚੀਜ਼ਾਂ ਦਾ ਪ੍ਰਯੋਗ ਨਹੀਂ ਕਰਨਾ ਚਾਹੀਦਾ। ਦੁੱਧ ਹਮੇਸ਼ਾ ਇਕੱਲਾ ਹੀ ਪੀਣਾ ਚਾਹੀਦਾ ਹੈ। ਨੰਬਰ ਬਾਰਾਂ, ਹਰ ਰੋਜ਼ ਐਕਸਰਸਾਈਜ਼ ਜ਼ਰੂਰ ਕਰਨੀ ਚਾਹੀਦੀ ਹੈ। ਇਸ ਨਾਲ ਅਸੀਂ ਤੰਦਰੁਸਤ ਰਹਿੰਦੇ ਹਾਂ, ਕਈ ਬਿਮਾਰੀਆਂ ਤੋਂ ਵੀ ਬਚੇ ਰਹਿੰਦੇ ਹਾਂ। ਨੰਬਰ ਤੇਰਾਂ, ਜੇਕਰ ਤੁਹਾਨੂੰ ਥਾਇਰਾਇਡ ਦੀ ਸਮੱਸਿਆ ਹੈ ਤਾਂ ਚਾਹ ਦੇ ਵਿੱਚ ਕਾਲੀ ਮਿਰਚ ਅਤੇ ਸੁੰਢ ਮਿਲਾ ਕੇ ਇਸਤੇਮਾਲ ਕਰਨਾ ਚਾਹੀਦਾ ਹੈ। ਇਸ ਚਾਹ ਨੂੰ ਹਰ ਰੋਜ਼ ਪੀਣ ਨਾਲ ਥਾਇਰਾਇਡ ਦੀ ਸਮੱਸਿਆ ਖਤਮ ਹੋ ਜਾਂਦੀ ਹੈ। ਨੰਬਰ ਚੌਦਾਂ, ਸੌਣ ਤੋਂ ਪਹਿਲਾਂ ਇੱਕ ਗਲਾਸ ਪਾਣੀ ਪੀਣ ਨਾਲ ਹਾਰਟ ਅਟੈਕ ਦਾ ਖਤਰਾ ਘਟ ਜਾਂਦਾ ਹੈ। ਨੰਬਰ ਪੰਦਰਾਂ, ਜੇਕਰ ਤੁਸੀਂ ਚਿੰਗਮ ਨੂੰ ਚਬਾਉਂਦੇ ਹੋਏ ਪਿਆਜ਼ ਨੂੰ ਕੱਟੋਗੇ ਤਾਂ ਤੁਹਾਡੇ ਅੱਖਾਂ ਵਿੱਚ ਹੰਝੂ ਨਹੀਂ ਆਉਣਗੇ। ਨੰਬਰ ਸੋਲਾਂ, ਰੋਜ਼ਾਨਾ ਇੱਕ ਗਲਾਸ ਸੰਤਰੇ ਦਾ ਜੂਸ ਪੀਣ ਨਾਲ ਉਮਰ ਲੰਬੀ ਹੁੰਦੀ ਹੈ। ਨੰਬਰ ਸਤਾਰਾਂ, ਇੱਕ ਅਨਾਰ ਦੇ ਵਿੱਚ ਪੰਜ ਸੌ ਤੋਂ ਵੀ ਜ਼ਿਆਦਾ ਦਾਣੇ ਹੁੰਦੇ ਹਨ। ਨੰਬਰ ਅਠਾਰਾਂ, ਮੁਨੱਕੇ ਦੇ ਵਿੱਚ ਬੀਜ ਹੁੰਦੇ ਹਨ ਅਤੇ ਕਿਸ਼ਮਿਸ਼ ਵਿੱਚ ਬੀਜ ਨਹੀਂ ਹੁੰਦੇ। ਨੰਬਰ ਉੱਨੀ, ਮੂਲੀ ਹਾਈ ਬੀ ਪੀ ਦੇ ਲੋਕਾਂ ਲਈ ਬਹੁਤ ਜ਼ਿਆਦਾ ਲਾਭਦਾਇਕ ਹੁੰਦੀ ਹੈ। ਨੰਬਰ ਵੀਹ, ਜਿਹੜੀ ਜਗ੍ਹਾ ਉੱਤੇ ਜ਼ਿਆਦਾ ਚੂਹੇ ਹੁੰਦੇ ਹਨ ਉੱਥੇ ਪਿਆਜ਼ ਕੱਟ ਕੇ ਰੱਖ ਦੇਵੋ, ਇਸ ਨਾਲ ਚੂਹੇ ਨਹੀਂ ਆਉਣਗੇ।
ਨੰਬਰ ਇੱਕੀ, ਪੀਨਟ ਬਟਰ ਜਿੰਮ ਜਾਣ ਵਾਲਿਆਂ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨੰਬਰ ਬਾਈ, ਖੀਰਾ ਖਾਣ ਨਾਲ ਪਿੱਤੇ ਦੀ ਗਰਮੀ ਘਟਦੀ ਹੈ। ਨੰਬਰ ਤੇਈ, ਸਵੇਰ ਦੀ ਧੁੱਪ ਵਿੱਚ ਜ਼ਰੂਰ ਬੈਠਣਾ ਚਾਹੀਦਾ ਹੈ, ਇਸ ਨਾਲ ਸਰੀਰ ਨੂੰ ਵਿਟਾਮਿਨ ਡੀ ਮਿਲਦਾ ਹੈ। ਨੰਬਰ ਚੌਵੀ, ਜਿਨ੍ਹਾਂ ਔਰਤਾਂ ਦੇ ਦੰਦਾਂ ਵਿੱਚ ਖਾਲੀ ਜਗ੍ਹਾ ਹੁੰਦੀ ਹੈ ਉਹ ਬਹੁਤ ਹੀ ਕਿਸਮਤ ਵਾਲੀਆਂ ਹੁੰਦੀਆਂ ਹਨ। ਨੰਬਰ ਪੱਚੀ, ਜਿਹੜੀਆਂ ਔਰਤਾਂ ਬੁੱਢੀਆਂ ਨਜ਼ਰ ਆਉਣ ਲੱਗ ਗਈਆਂ ਹਨ ਉਹਨਾਂ ਨੂੰ ਅਨਾਰ ਦੇ ਰਸ ਵਿੱਚ ਦਹੀਂ ਮਿਲਾ ਕੇ ਖਾਣਾ ਚਾਹੀਦਾ ਹੈ। ਨੰਬਰ ਛੱਬੀ, ਜਿਹੜੀਆਂ ਔਰਤਾਂ ਸਵੇਰੇ ਖਾਲੀ ਪੇਟ ਖੀਰੇ ਦਾ ਸੇਵਨ ਕਰਦੀਆਂ ਹਨ ਉਹ ਬਹੁਤ ਘੱਟ ਬਿਮਾਰ ਹੁੰਦੀਆਂ ਹਨ। ਨੰਬਰ ਸਤਾਈ, ਜੇਕਰ ਤੁਹਾਡੇ ਗੋਡਿਆਂ ਵਿੱਚ ਦਰਦ ਰਹਿੰਦਾ ਹੈ ਤਾਂ ਸਵੇਰੇ ਸਵੇਰੇ ਖਾਲੀ ਪੇਟ ਦੋ ਤਿੰਨ ਅਖਰੋਟਾਂ ਦਾ ਸੇਵਨ ਕਰੋ, ਇਸ ਦੇ ਨਾਲ ਤੁਹਾਨੂੰ ਕੁਝ ਹੀ ਦਿਨਾਂ ਵਿੱਚ ਆਰਾਮ ਮਿਲ ਜਾਵੇਗਾ। ਨੰਬਰ ਅਠਾਈ, ਰਾਤ ਨੂੰ ਸੌਣ ਤੋਂ ਪਹਿਲਾਂ ਪਿਸ਼ਾਬ ਕਰਨ ਨਾਲ ਕਿਡਨੀ ਨੂੰ ਕਦੇ ਵੀ ਕੋਈ ਨੁਕਸਾਨ ਨਹੀਂ ਹੁੰਦਾ। ਨੰਬਰ ਉਨੱਤੀ, ਜਿਹੜੀਆਂ ਔਰਤਾਂ ਆਪਣੇ ਚਿਹਰੇ ਉੱਪਰ ਮਲਾਈ ਲਗਾਉਂਦੀਆਂ ਹਨ ਉਹਨਾਂ ਦੀ ਸਕਿਨ ਚਮਕਦਾਰ ਹੋ ਜਾਂਦੀ ਹੈ ਅਤੇ ਚਿਹਰੇ ਉੱਪਰ ਝੁਰੜੀਆਂ ਵੀ ਨਹੀਂ ਪੈਂਦੀਆਂ। ਨੰਬਰ ਤੀਹ, ਜਿਨ੍ਹਾਂ ਔਰਤਾਂ ਨੂੰ ਕਮਰ ਦਰਦ ਦੀ ਸਮੱਸਿਆ ਰਹਿੰਦੀ ਹੈ ਉਹਨਾਂ ਨੂੰ ਗਾਂ ਦਾ ਕੱਚਾ ਦੁੱਧ ਪੀਣਾ ਚਾਹੀਦਾ ਹੈ, ਇਸ ਤਰ੍ਹਾਂ ਕਰਨ ਨਾਲ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ ਇਕੱਤੀ, ਜਿਹੜੀਆਂ ਔਰਤਾਂ ਆਪਣੀ ਕਮਰ ਪਤਲੀ ਕਰਨਾ ਚਾਹੁੰਦੀਆਂ ਹਨ ਉਹਨਾਂ ਨੂੰ green tea, lemon tea, black tea ਪੀਣ ਦੀ ਆਦਤ ਪਾ ਲੈਣੀ ਚਾਹੀਦੀ ਹੈ, ਕਿਉਂਕਿ ਇਸ ਵਿੱਚ ਐਂਟੀਆਕਸੀਡੈਂਟ ਦੀ ਮਾਤਰਾ ਜ਼ਿਆਦਾ ਹੁੰਦੀ ਹੈ ਜੋ ਵਜ਼ਨ ਨੂੰ ਘਟਾਉਣ ਵਿੱਚ ਮਦਦ ਕਰਦੀ ਹੈ। ਨੰਬਰ ਬੱਤੀ, ਜਿਹੜੀਆਂ ਔਰਤਾਂ ਆਪਣੇ ਹੱਥਾਂ ਨਾਲ ਕੱਪੜੇ ਧੋਂਦੀਆਂ ਹਨ ਉਹਨਾਂ ਨੂੰ ਡਿਪਰੈਸ਼ਨ ਨਹੀਂ ਹੁੰਦਾ ਅਤੇ ਉਹ ਆਪਣੇ ਆਪ ਨੂੰ ਜ਼ਿਆਦਾ ਫਿੱਟ ਰੱਖਦੀਆਂ ਹਨ। ਨੰਬਰ ਤੇਤੀ, ਜਿਹੜੀਆਂ ਔਰਤਾਂ ਸਵੇਰੇ ਨਹਾਉਣ ਤੋਂ ਬਾਅਦ ਰਸੋਈ ਵਿੱਚ ਜਾਂਦੀਆਂ ਹਨ ਉਹਨਾਂ ਦੇ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ। ਨੰਬਰ ਚੌਂਤੀ, ਇੱਕ ਅਨਾਰ, ਇੱਕ ਚੁਕੰਦਰ, ਇੱਕ ਗਾਜਰ ਅਤੇ ਇੱਕ ਟਮਾਟਰ ਜੇਕਰ ਮਿਕਸ ਕਰਕੇ ਇਹਨਾਂ ਦਾ ਜੂਸ ਲਗਾਤਾਰ ਤੀਹ ਦਿਨਾਂ ਵਿੱਚ ਦਿਨਾਂ ਦਿਨ ਪੀਂਦੇ ਹੋ ਤਾਂ ਤੁਹਾਡੇ ਸਰੀਰ ਵਿੱਚ ਖੂਨ ਅਤੇ ਨਿਊਟ੍ਰੀਸ਼ਨ ਦੀ ਕਮੀ ਪੂਰੀ ਹੋ ਜਾਵੇਗੀ। ਨੰਬਰ ਪੈਂਤੀ, ਖਾਲੀ ਪੇਟ ਅੰਜੀਰ ਖਾਣ ਨਾਲ ਖੂਨ ਦੀ ਕਮੀ ਇੱਕ ਮਹੀਨੇ ਵਿੱਚ ਪੂਰੀ ਹੋ ਜਾਂਦੀ ਹੈ। ਨੰਬਰ ਛੱਤੀ, ਲਸਣ ਨੂੰ ਪੀਸ ਕੇ ਉਸ ਵਿੱਚ ਥੋੜ੍ਹਾ ਜਿਹਾ ਨਿੰਬੂ ਪਲਾ ਮਿਲਾ ਲਓ ਅਤੇ ਇੱਕ ਚੁਟਕੀ ਨਮਕ, ਇਹਨਾਂ ਤਿੰਨੇ ਚੀਜ਼ਾਂ ਨੂੰ ਪੇਸਟ ਦੇ ਉੱਪਰ ਲਗਾ ਕੇ ਬੁਰਸ਼ ਕਰੋਗੇ ਤਾਂ ਤੁਹਾਡੇ ਦੰਦ ਥੋੜ੍ਹੇ ਹੀ ਦਿਨਾਂ ਵਿੱਚ ਚਮਕਣ ਲੱਗ ਜਾਣਗੇ। ਨੰਬਰ ਸੈਂਤੀ, ਜੇਕਰ ਤੁਹਾਡੇ ਗਲ ਵਿੱਚ ਮੱਛੀ ਦਾ ਕੁੰਡਾ ਫਸ ਜਾਵੇ ਤਾਂ ਉੱਪਰ ਦੀ ਥੋੜ੍ਹਾ ਜਿਹਾ ਗੁੜ ਖਾ ਲਓ। ਨੰਬਰ ਅਠੱਤੀ, ਐਲੋਵੇਰਾ ਜੈਲ ਵਿੱਚ ਹਲਦੀ ਮਿਲਾ ਕੇ ਚਿਹਰੇ ਉੱਪਰ ਲਗਾਉਣ ਨਾਲ ਚਿਹਰੇ ਦੇ ਦਾਗ ਧੱਬੇ ਦੂਰ ਹੋ ਜਾਂਦੇ ਹਨ। ਨੰਬਰ ਉਨਤਾਲੀ, ਪਪੀਤਾ ਅਤੇ ਕਰੇਲਾ ਇਕੱਠੇ ਨਹੀਂ ਖਾਣੇ ਚਾਹੀਦੇ ਕਿਉਂਕਿ ਇਹ ਜ਼ਹਿਰ ਬਣ ਜਾਂਦੇ ਹਨ। ਨੰਬਰ ਚਾਲੀ, ਰਾਤ ਨੂੰ ਸੌਣ ਤੋਂ ਪਹਿਲਾਂ ਦੋ ਹਰੀਆਂ ਇਲਾਇਚੀਆਂ ਨੂੰ ਚੱਬ ਕੇ ਉਹਨਾਂ ਦੇ ਉੱਪਰ ਦੀ ਕੋਸਾ ਪਾਣੀ ਪੀ ਲਵੋ। ਇਸ ਨਾਲ ਤੁਹਾਡੇ ਵਾਲ ਝੜਨੇ ਬੰਦ ਹੋ ਜਾਣਗੇ ਅਤੇ ਤੁਹਾਨੂੰ ਨੀਂਦ ਵੀ ਬਹੁਤ ਵਧੀਆ ਆਵੇਗੀ।
ਨੰਬਰ ਇਕਤਾਲੀ, ਜੇਕਰ ਤੁਹਾਡੇ ਘੱਟ ਉਮਰ ਵਿੱਚ ਹੀ ਵਾਲ ਚਿੱਟੇ ਆਉਣ ਲੱਗ ਗਏ ਹਨ ਤਾਂ ਰੋਜ਼ਾਨਾ ਸਵੇਰੇ ਉੱਠ ਕੇ ਔਲੇ ਦੇ ਪਾਣੀ ਨੂੰ ਪੀਓ ਅਤੇ ਪਿਆਜ਼ ਦੇ ਰਸ ਨੂੰ ਆਪਣੇ ਸਿਰ ਵਿੱਚ ਲਗਾਓ। ਇਸ ਨਾਲ ਪੱਚੀ ਤੀਹ ਦਿਨਾਂ ਵਿੱਚ ਹੀ ਤੁਹਾਡੇ ਵਾਲ ਕਾਲੇ ਹੋਣੇ ਸ਼ੁਰੂ ਹੋ ਜਾਣਗੇ। ਨੰਬਰ ਬਿਆਲੀ, ਕਦੇ ਵੀ ਗਿੱਲੇ ਵਾਲਾਂ ਨੂੰ ਕੰਘੀ ਨਾ ਕਰੋ, ਕਿਉਂਕਿ ਵਾਲ ਕਮਜ਼ੋਰ ਹੋ ਕੇ ਝੜਨ ਲੱਗ ਜਾਂਦੇ ਹਨ। ਨੰਬਰ ਤਰਤਾਲੀ, ਆਲੂ ਨੂੰ ਜ਼ਿਆਦਾ ਮਾਤਰਾ ਵਿੱਚ ਖਾਣ ਨਾਲ ਮੋਟਾਪਾ ਬਹੁਤ ਤੇਜ਼ੀ ਨਾਲ ਆਉਂਦਾ ਹੈ। ਨੰਬਰ ਚੁਤਾਲੀ, ਰਾਤ ਨੂੰ ਸੌਣ ਸਮੇਂ ਕੇਲਾ ਨਾ ਖਾਓ, ਇਸ ਨਾਲ ਐਸਿਡਿਟੀ ਦੀ ਸਮੱਸਿਆ ਹੋ ਸਕਦੀ ਹੈ। ਨੰਬਰ ਪੰਤਾਲੀ, ਜ਼ਿਆਦਾ ਠੰਡਾ ਪਾਣੀ ਪੀਣ ਨਾਲ ਤੁਹਾਡੀ ਪਾਚਨ ਕਿਰਿਆ ਖਰਾਬ ਹੁੰਦੀ ਹੈ। ਨੰਬਰ ਛਿਆਲੀ, ਖਾਣਾ ਖਾਣ ਤੋਂ ਤੁਰੰਤ ਬਾਅਦ ਕਦੇ ਵੀ ਨਹੀਂ ਸੌਣਾ ਚਾਹੀਦਾ, ਕਿਉਂਕਿ ਇਸ ਨਾਲ ਵੀ ਮੋਟਾਪਾ ਵੱਧ ਸਕਦਾ ਹੈ। ਨੰਬਰ ਸੰਤਾਲੀ, ਪਾਲਕ ਦੀ ਸਬਜ਼ੀ ਖਾਣ ਨਾਲ ਸਾ ਤੁਹਾਡੇ ਸਰੀਰ ਦੀ ਸਫਾਈ ਬਹੁਤ ਵਧੀਆ ਤਰੀਕੇ ਨਾਲ ਹੋ ਜਾਂਦੀ ਹੈ। ਨੰਬਰ ਅਠਤਾਲੀ, ਸੁਬਾਹ ਖਾਲੀ ਪੇਟ ਕੋਸਾ ਪਾਣੀ ਪੀਣ ਨਾਲ ਸਰੀਰ ਦੀ ਗੰਦਗੀ ਸਾਫ਼ ਹੋ ਜਾਂਦੀ ਹੈ। ਨੰਬਰ ਉਣੰਜਾ, ਚੌਲਾਂ ਨੂੰ ਹਮੇਸ਼ਾ ਘੱਟ ਮਾਤਰਾ ਵਿੱਚ ਹੀ ਖਾਣਾ ਚਾਹੀਦਾ ਹੈ, ਕਿਉਂਕਿ ਇਸ ਨਾਲ ਤੁਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਵੀ ਬਚ ਸਕਦੇ ਹੋ। ਨੰਬਰ ਪੰਜਾਹ, ਖਾਣਾ ਖਾਣ ਤੋਂ ਬਾਅਦ ਕਦੇ ਵੀ ਫਲ ਨਾ ਖਾਓ, ਇਸ ਨਾਲ ਪਾਚਨ ਕਿਰਿਆ ਵਿੱਚ ਸਮੱਸਿਆ ਆਉਂਦੀ ਹੈ। ਨੰਬਰ ਇਕਵੰਜਾ, ਕੇਲਾ ਖਾਣ ਨਾਲ ਸਾਡੀ ਪਾਚਨ ਕਿਰਿਆ ਮਜ਼ਬੂਤ ਹੁੰਦੀ ਹੈ। ਨੰਬਰ ਬਵੰਜਾ, ਸਕਿਨ ਦੀ ਅਲਰਜੀ ਤੋਂ ਬਚਣ ਲਈ ਨਿੰਮ ਦੇ ਪੱਤਿਆਂ ਦਾ ਕਾੜ੍ਹਾ ਬਣਾ ਕੇ ਪੀਣਾ ਚਾਹੀਦਾ ਹੈ। ਨੰਬਰ ਤਰਵੰਜਾ, ਅੰਗੂਰ ਨੂੰ ਨਮਕ ਲਗਾ ਕੇ ਖਾਣ ਨਾਲ ਫੇਫੜਿਆਂ ਦਾ ਕੈਂਸਰ ਨਹੀਂ ਹੁੰਦਾ। ਨੰਬਰ ਚੁਰੰਜਾ, ਅੱਧਾ ਚਮਚਾ ਦਾਲਚੀਨੀ ਦਾ ਚੂਰਨ ਗੁਣਗੁਣੇ ਪਾਣੀ ਨਾਲ ਖਾਣ ਨਾਲ ਪੇਟ ਵਿੱਚ ਗੈਸ ਬਣਨ ਦੀ ਸਮੱਸਿਆ ਦੂਰ ਹੋ ਜਾਂਦੀ ਹੈ। ਨੰਬਰ ਪਚਵੰਜਾ, ਸਿਰ ਦਰਦ ਠੀਕ ਕਰਨ ਲਈ ਨਿੰਬੂ ਦੇ ਪੱਤਿਆਂ ਨੂੰ ਨਿਚੋੜ ਕੇ ਸੁੰਘਣਾ ਚਾਹੀਦਾ ਹੈ। ਨੰਬਰ ਛਪੰਜਾ, ਚਮੜੀ ਨੂੰ ਚਮਕਦਾ ਰੱਖਣ ਲਈ ਤੁਹਾਨੂੰ ਪਪੀਤਾ ਖਾਣਾ ਚਾਹੀਦਾ ਹੈ, ਇਸ ਨਾਲ ਕਿੱਲ ਮੁਹਾਂਸੇ ਤੋਂ ਰਾਹਤ ਮਿਲਦੀ ਹੈ। ਨੰਬਰ ਸਤਵੰਜਾ, ਪਪੀਤੇ ਵਿੱਚ ਵਿਟਾਮਿਨ ਸੀ ਹੁੰਦਾ ਹੈ, ਇਸ ਕਰਕੇ ਪਪੀਤਾ ਖਾਣ ਨਾਲ ਅੱਖਾਂ ਦੀ ਰੋਸ਼ਨੀ ਬਿਹਤਰ ਹੁੰਦੀ ਹੈ। ਨੰਬਰ ਅਠਵੰਜਾ, ਪਪੀਤੇ ਵਿੱਚ ਕੈਲਰੀਜ਼ ਘੱਟ ਅਤੇ ਫਾਈਬਰ ਵੱਧ ਹੁੰਦਾ ਹੈ, ਇਸ ਕਰਕੇ ਇਹ ਭਾਰ ਘਟਾਉਣ ਲਈ ਵੀ ਫਾਇਦੇਮੰਦ ਹੁੰਦਾ ਹੈ। ਨੰਬਰ ਉਣਾਹਠ, ਕੱਦੂ ਦੇ ਬੀਜ ਫਾਈਬਰ ਨਾਲ ਭਰਪੂਰ ਹੁੰਦੇ ਹਨ, ਜੋ ਕਿ ਪਾਚਨ ਤੰਤਰ ਨੂੰ ਤੰਦਰੁਸਤ ਰੱਖਣ ਵਿੱਚ ਮਦਦ ਕਰਦੇ ਹਨ। ਨੰਬਰ ਸੱਠ, ਕੱਦੂ ਵਿੱਚ ਮੌਜੂਦ ਓਮੇਗਾ ਥ੍ਰੀ, ਜ਼ਿੰਕ ਅਤੇ ਵਿਟਾਮਿਨ ਈ ਚਮੜੀ ਨੂੰ ਨਿਰੋਲ ਅਤੇ ਵਾਲਾਂ ਨੂੰ ਮਜ਼ਬੂਤ ਬਣਾਉਂਦੇ ਹਨ।
ਨੰਬਰ ਇਕਾਹਠ, ਸਾਡੇ ਸਰੀਰ ਵਿੱਚ ਸੱਤਰ ਪ੍ਰਤੀਸ਼ਤ ਪਾਣੀ ਹੈ ਅਤੇ ਇਸ ਕਰਕੇ ਅਸੀਂ ਰੋਜ਼ਾਨਾ ਅੱਠ ਤੋਂ ਦਸ ਗਲਾਸ ਪਾਣੀ ਪੀਣ ਨਾਲ ਵੀ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਸਕਦੇ ਹਾਂ। ਨੰਬਰ ਬਾਹਠ, ਜੇਕਰ ਤੁਹਾਡੀ ਖੰਘ ਨਾ ਰੁਕ ਰਹੀ ਹੋਵੇ ਤਾਂ ਤੁਸੀਂ ਮਿਸ਼ਰੀ ਅਤੇ ਕਾਲੀ ਮਿਰਚ ਦੋਨਾਂ ਨੂੰ ਬਰਾਬਰ ਮਾਤਰਾ ਵਿੱਚ ਪੀਸ ਕੇ ਇੱਕ ਡੱਬੀ ਵਿੱਚ ਪਾ ਲਓ ਅਤੇ ਡੱਬੀ ਦਾ ਢੱਕਣ ਚੰਗੀ ਤਰ੍ਹਾਂ ਬੰਦ ਕਰ ਦਿਓ। ਉਸ ਵਿੱਚੋਂ ਇੱਕ ਜਾਂ ਦੋ ਗ੍ਰਾਮ ਲੈ ਕੇ ਮੂੰਹ ਵਿੱਚ ਪਾ ਕੇ ਚੂਸਣ ਨਾਲ ਖੰਘ ਤੋਂ ਆਰਾਮ ਮਿਲਦਾ ਹੈ। ਨੰਬਰ ਤਰੇਹਠ, ਖੂਨ ਦੀ ਕਮੀ ਦੂਰ ਕਰਨ ਲਈ ਤੁਸੀਂ ਦੁੱਧ ਵਿੱਚ ਨਮਕ ਪਾ ਕੇ ਪੀ ਸਕਦੇ ਹੋ। ਨੰਬਰ ਚੌਂਹਠ, ਆਪਣਾ ਭਾਰ ਵਧਾਉਣ ਲਈ ਤੁਹਾਨੂੰ ਰੋਜ਼ਾਨਾ ਕੇਲਾ ਖਾਣਾ ਚਾਹੀਦਾ ਹੈ। ਨੰਬਰ ਪੈਂਹਠ, ਥੋੜ੍ਹਾ ਜਿਹਾ ਗੁੜ ਖਾਣ ਨਾਲ ਤੁਹਾਡੀ ਬਦਹਜ਼ਮੀ ਦੀ ਦਿੱਕਤ ਦੂਰ ਹੋ ਜਾਂਦੀ ਹੈ। ਦੋਸਤੋ, ਇਹ ਸਨ ਬਜ਼ੁਰਗਾਂ ਨੇ ਦੱਸੀਆਂ ਹੋਈਆਂ ਬਹੁਤ ਹੀ ਮਹੱਤਵਪੂਰਨ ਗੱਲਾਂ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਨਾਲ ਹੀ ਲੱਗੇ ਬੈਲ ਆਈਕਨ ਤੇ ਵੀ ਕਲਿੱਕ ਕਰਨਾ ਤਾਂ ਜੋ ਸਾਡੀ ਆਉਣ ਵਾਲੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ, ਕਿਉਂਕਿ ਅਸੀਂ ਇਸ ਤਰ੍ਹਾਂ ਦੀਆਂ ਹੀ ਸਿਹਤ ਨਾਲ ਸੰਬੰਧਿਤ ਵੀਡੀਓਜ਼ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ।